ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਖੜੇ ਹਾਂ, ਜੋ ਸਿੰਘ ਸਾਹਿਬ ਜੀ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ ਰੋਡੇ ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਬਾਨੀ ਇੰਟਰਨੈਸ਼ਨਲ ਪੰਥਕ ਦਲ, ਭਤੀਜੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜੋ ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਗੁਰੂ ਕੀਆਂ ਸੰਗਤਾਂ ਦੇ ਨਾਲ ਇੱਥੇ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਵਾਸਤੇ, ਜਥੇਬੰਦੀ ਦੀ ਚੜ੍ਹਦੀ ਕਲਾ ਵਾਸਤੇ ਅਸੀਂ ਇੱਥੇ ਖੜੇ ਹਾਂ ਗੁਰਦੁਆਰਾ ਬਾਲੇਗਾ ਸਾਹਿਬ ਜੀ ਵਿਖੇ। ਇੱਥੇ ਸਾਨੂੰ ਭਾਈ ਸਾਹਿਬ ਭਾਈ ਸੁਖਦੀਪ ਸਿੰਘ ਜੀ ਤੇ ਮੋਗਾ ਰੱਬ ਨਗਰ, ਜੋ ਗੁਰੂ ਕੀਆਂ ਸੰਗਤਾਂ ਨੂੰ ਪੰਜਾਂ ਤਖਤਾਂ ਤੇ ਦਰਸ਼ਨ ਦਿਦਾਰੇ ਕਰਾ ਰਹੇ ਨੇ ਤੇ ਬੜੀ ਇਹਨਾਂ ਗੁਰਮੁਖਾਂ ਤੇ ਬਹੁਤ ਮਹਾਰਾਜ ਦੀ ਕਿਰਪਾ, ਸਾਰੇ ਨੌਜਵਾਨ ਸਿੰਘ ਨਾਲ ਖੜੇ ਆ। ਦੋ ਜੂਨ ਦੇ ਸਬੰਧ ਦੇ ਵਿੱਚ ਜੋ ਰੋਡੇ ਨਗਰ ਵਿੱਚ ਮਹਾਂਪੁਰਖਾਂ ਦਾ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਜਨਮ ਦਿਹਾੜਾ ਬੜੇ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ। ਸੋ ਸਿੰਘਾਂ ਨੂੰ ਬੇਨਤੀ ਕੀਤੀ ਹੈ ਤੇ ਇਹ ਜਿੱਥੇ ਸਿੰਘ ਗੁਰੂ ਕੀਆਂ ਸੰਗਤਾਂ ਨੂੰ ਬੜੀ ਭਾਵਨਾ ਸਰਧਾ ਨਾਲ ਦਰਸ਼ਨ ਦਿਦਾਰੇ ਕਰਾ ਰਹੇ ਨੇ, ਉੱਥੇ ਇਹਨਾਂ ਨੇ ਕਿਹਾ ਸੀ ਦੋ ਗੱਡੀਆਂ ਭਰ ਕੇ, ਜੋ ਟੈਂਪੂ ਟਰੈਵਲ ਗੱਡੀਆਂ ਨੇ, ਅਸੀਂ ਦੋ ਜੂਨ ਨੂੰ ਰੋਡੇ ਨਗਰ ਵਿੱਚ ਪਹੁੰਚਾਂਗੇ। ਜਥੇਬੰਦੀ ਵੱਲੋਂ, ਸਿੰਘ ਸਾਹਿਬ ਜੀ ਵੱਲੋਂ, ਜੋ ਦਾਸ ਚੀਫ ਐਡਵਾਈਜ਼ਰ ਮੁੱਖ ਸਲਾਹਕਾਰ ਪੰਜਾਬ ਇੰਟਰਨੈਸ਼ਨਲ ਪੰਥਕ ਦਲ ਭਾਈ ਸੱਜਣ ਸਿੰਘ ਜੀ, ਸੁਪੁੱਤਰ ਸ਼ਹੀਦ ਭਾਈ ਸਰਵਣ ਸਿੰਘ ਨਗਰ ਵਾਲਾ ਸ਼ੇਰ ਸਿੰਘ, ਜੋ ਇਹਨਾਂ ਨੂੰ ਤਰਲਾ ਮਾਰਿਆ, ਬੇਨਤੀ ਕੀਤੀ ਹੈ। ਇਹਨਾਂ ਕਿਹਾ ਜੀ ਸਾਰੀਆਂ ਸੰਗਤਾਂ ਦੋ ਗੱਡੀਆਂ ਭਰ ਕੇ ਰੋਡੇ ਨਗਰ ਵਿੱਚ ਪਹੁੰਚਣਗੇ। ਸੋ ਬਹੁਤ ਖੁਸ਼ੀ ਹੈ ਕਿ ਸਾਰੇ ਨੌਜਵਾਨ ਕਹਿ ਰਹੇ ਸਾਨੂੰ ਸੰਤਾਂ ਦਾ ਨਾਮ ਸੁਣ ਕੇ ਸਾਡਾ ਸਰੀਰ ਰੋਏ ਕੰਡੇ ਹੋ ਜਾਂਦਾ ਹੈ। ਇਹ ਸੱਚ ਹੈ। ਉੱਥੋਂ ਦੀਆਂ ਖੁਸ਼ੀਆਂ ਪ੍ਰਾਪਤ ਗੁਰੂ ਸਾਹਿਬ ਜੀ ਇਹਨਾਂ ਨੂੰ ਬਖਸ਼ਣ। ਅਸੀਂ ਭਾਈ ਸੁਖਦੀਪ ਸਿੰਘ ਜੀ ਜੋ ਰੱਬ ਨਗਰ ਮੋਗਾ ਤੇ ਸਾਰੇ ਸਿੰਘਾਂ ਦਾ, ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਗੁਰੂ ਸਾਹਿਬ ਜੀ ਇਹਨਾਂ ਸਾਰੇ ਪਰਿਵਾਰਾਂ ਦੇ ਕਲਗੀਧਰ ਪਿਤਾ ਜੀ ਇਹਨਾਂ ਨੂੰ ਦੇਹ ਅਰੋਗਤਾ, ਤੰਦਰੁਸਤੀ, ਗੁਰਸਿੱਖੀ ਨਾਮਦਾਨ ਬਖਸ਼ੋ। ਇਸੇ ਤਰ੍ਹਾਂ ਤੁਹਾਡੇ ਚਰਨਾਂ ਦੀ ਤਾਂਘ ਬਣੀ ਰਵੇ, ਦਰਸ਼ਨ ਦਾਰੇ ਕਰਾਉਂਦੇ ਰਹਿਣ, ਪਰਿਵਾਰਕ ਸੁੱਖ ਸ਼ਾਂਤੀਆਂ ਗੁਰੂ ਸਾਹਿਬ ਜੀ ਇਹ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੋਡੇ ਸੰਗਤਾਂ ਦੋ ਜੂਨ ਨੂੰ ਰੱਬ ਨਗਰ ਤੋਂ ਦੋ ਗੱਡੀਆਂ ਭਰ ਕੇ ਸਭ ਸੰਗਤਾਂ ਜਾਣਗੀਆਂ ਜੀ। ਆਪਾਂ ਸੁਖਦੀਪ ਸਿੰਘ ਸੇਵਾ ਕਰਾਂਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।